ਵਾਹਿਗੁਰੂ ਜੀ, ਸਤਿਨਾਮ। ਹੁਣ ਨਾਨਕ ਜੀ ਮੁੜ ਐਮਨਾਬਾਦ ਆਏ। ਵਾਹਿਗੁਰੂ ਅੰਤਰਜਾਮੀ ਸਨ, ਸਤਿਗੁਰੂ ਅੰਤਰਜਾਮੀ ਸਨ। ਉਹ ਸਮਾਂ ਹੋ ਆਇਆ। ਆਪ ਜਾਣ ਗਏ ਸਨ ਕਿ ਸਾਡੇ ਪਹਿਲੇ ਕੀਤੇ ਭਵਿੱਖ ਬਚਨ ਪੂਰੇ ਹੋਣ ਦਾ ਸਮਾਂ ਆ ਗਿਆ ਹੈ ਅਤੇ ਦੁਖੀਆਂ ਦੀ ਸਹਾਇਤਾ ਵੀ ਕਰਨੀ ਹੈ। ਇਸ ਤੇ ਆਪ ਜੀ ਆਏ। ਇਹ ਜ਼ਿਕਰ ਇਉਂ ਹੈ ਕਿ ਗੁਰੂ ਜੀ ਜਦੋਂ ਪਹਿਲੀ ਵਾਰ ਐਮਨਾਬਾਦ ਵਿੱਚ ਆਏ ਸਨ ਤਾਂ ਇੱਥੇ ਪਠਾਣਾਂ ਦੀ ਹਕੂਮਤ ਸੀ ਤੇ ਇਸ ਨਸ਼ੇ ਵਿੱਚ ਇਹ ਵੀ ਲੋਭੀ, ਬਦਮਸਤ ਤੇ ਫਿੱਟੇ ਹੋਏ ਸਨ। ਇੱਕ ਦਿਨ ਮਧੂਕੜੀ ਮੰਗਣ ਗਿਆ ਮਰਦਾਨਾ ਭੁਲੇਖੇ ਨਾਲ ਇੱਕ ਪਠਾਣ ਦੇ ਘਰ ਜਾ ਵੜਿਆ। ਉਸ ਨੇ ਹਿੰਦੂ ਕਾਫਰ ਜਾਣ ਕੇ ਬਹੁਤ ਮਾਰਿਆ। ਇਹ ਰੋਂਦਾ ਹੋਇਆ ਮੁੜ ਆਇਆ। ਗੁਰੂ ਜੀ ਨੇ ਧੀਰਜ ਦਿੱਤਾ ਤੇ ਜੋ ਕੁਝ ਅੱਗੋਂ ਇਹਨਾਂ ਫਿੱਟੇ ਪਠਾਣਾਂ ਨੇ ਆਪਣੇ ਨਾਲ ਵਾਪਰਨ ਵਾਲਾ ਸੀ, ਗੁਰੂ ਜੀ ਨੂੰ ਪਹਿਲੇ ਹੀ ਸੁੱਝ ਗਿਆ। ਉੱਥੇ ਹੀ ਸਾਹਮਣੇ ਬੈਠ ਭਾਈ ਲਾਲੋ ਜੀ ਨੂੰ ਸੁਣਾ ਕੇ ਤਿਲੰਗ ਰਾਗ ਵਿੱਚ ਇਹ ਸ਼ਬਦ ਉਚਾਰਿਆ ਸੀ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ। ਹੁਣ ਸੰਮਤ 1578 ਵਿੱਚ ਮੁਗਲ ਬਾਬਰ ਤੀਜੀ ਵੇਰ ਫਿਰ ਹਿੰਦੁਸਤਾਨ ਉੱਤੇ ਚੜ੍ਹ ਆਇਆ ਸੀ। ਉਹ ਰਾਹ ਤੇ ਸ਼ਹਿਰਾਂ ਨੂੰ ਲੁੱਟਦਾ ਪੁੱਟਦਾ ਲਾਹੌਰ ਨੂੰ ਵਧਿਆ ਜਾ ਰਿਹਾ ਸੀ ਤਾਂ ਇਸ ਦੇ ਆਉਣ ਤੋਂ ਕੁਝ ਦਿਨ ਹੀ ਪਹਿਲੇ ਗੁਰੂ ਜੀ ਐਮਨਾਬਾਦ ਆਏ ਅਤੇ ਭਾਈ ਲਾਲੋ ਜੀ ਨੂੰ ਨਿਹਾਲ ਕੀਤਾ। ਭਾਈ ਲਾਲੋ ਜੀ ਨੇ ਜਿੱਥੇ ਆਪ ਜੀ ਦੇ ਦਰਸ਼ਨ ਪ੍ਰਾਪਤੀ ਵਿੱਚ ਖੁਸ਼ੀ ਪ੍ਰਗਟ ਕੀਤੀ, ਉੱਥੇ ਝੋਰਾ ਵੀ ਝੁਖਿਆ ਤੇ ਦੱਸਿਆ ਕਿ ਹੁਣ ਆਪ ਦੇ ਤੀਜੀ ਵੇਰ ਜਾਣ ਦੇ 3 ਸਾਲ ਮਗਰੋਂ ਬੇਬੇ ਨਾਨਕੀ ਜੀ ਅਤੇ ਜੈ ਰਾਮ ਜੀ ਚਲਾਣਾ ਕਰ ਗਏ ਹਨ। ਗੁਰੂ ਜੀ ਤਾਂ ਅੰਤਰਜਾਮੀ ਜਾਣਦੇ ਤਾਂ ਸਨ, ਪਰ ਕਿਸੇ ਨੂੰ ਦੱਸਿਆ ਨਹੀਂ। ਸ੍ਰੀ ਲਾਲੋ ਜੀ ਪਾਸੋਂ ਸੁਣ ਕੇ ਭਾਈ ਬਾਲਾ ਮਰਦਾਨਾ ਜੀ ਨੇ ਸ਼ੋਕ ਪ੍ਰਗਟ ਕੀਤਾ, ਪਰ ਗੁਰੂ ਜੀ ਨੇ ਫਰਮਾਇਆ, ਉਸ ਪੈਂਡੇ ਸਾਰਿਆਂ ਨੂੰ ਵਾਰੋ ਵਾਰੀ ਚੱਲਣਾ ਹੈ, ਉਸ ਪੈਂਡੇ ਸਾਰਿਆਂ ਨੇ ਵਾਰੋ ਵਾਰੀ ਚੱਲਣਾ ਹੈ, ਫਿਰ ਸ਼ੋਕ ਕਾਹਦਾ? ਸਗੋਂ ਉਹ ਤਾਂ ਸੱਚੇ ਟਿਕਾਣੇ ਅੱਪੜ ਕੇ ਜੋਤੀ ਨਾਲ ਜੋਤ ਰਲ ਗਏ ਹਨ। ਇਉਂ ਧੀਰਜ ਦੇ ਕੇ ਗੁਰੂ ਜੀ ਨੇ ਲਾਲੋ ਜੀ ਪਾਸ ਰਹੇ। ਉਧਰ ਬਾਬਰ ਦੀ ਫੌਜੀ ਧਾੜ ਜਦ ਐਮਨਾਬਾਦ ਦੇ ਨੇੜੇ ਆਈ ਤਾਂ ਗੁਰੂ ਜੀ ਨੇ ਭਾਈ ਲਾਲੋ ਜੀ ਨੂੰ ਸ਼ਹਿਰ ਛੋੜ ਬਾਹਰ ਜਾ ਰਹਿਣ ਨੂੰ ਆਖਿਆ। ਪਠਾਣਾਂ ਦੀ ਈਨ ਨਾ ਮੰਨੀ, ਜਿਸ ਤੇ ਉਹਨਾਂ ਨੇ ਲੁੱਟ ਪੁੱਟ ਕੇ ਸ਼ਹਿਰ ਨੂੰ ਬਰਬਾਦ ਕਰ ਦਿੱਤਾ। ਨਾਲੇ ਹਿੰਦੂ ਮੁਸਲਮਾਨ ਤੀਵੀਆਂ ਦੀ ਬੇਪਤੀ ਕੀਤੀ। ਕਈ ਵਿਧਵਾ ਹੋ ਗਈਆਂ ਤੇ ਕਈਆਂ ਨੂੰ ਉਹ ਪਕੜ ਕੇ ਲੈ ਟੁਰੇ।
ਚੁਗਲਖੋਰਾਂ ਦੇ ਚੁਗਲੀ ਕਰਨ 'ਤੇ ਬਾਬਰ ਨੇ ਪਠਾਣਾਂ ਦੇ ਕਈ ਹਾਮੀ ਪੀਰ ਫਕੀਰ ਵੀ ਬੰਨ੍ਹ ਲਿੱਤੇ, ਜੋ ਪਠਾਣਾਂ ਦੇ ਹੱਕ ਵਿੱਚ ਦੁਆਈ ਅਰਦਾਸਾਂ ਅਤੇ ਮੁਗਲਾਂ ਦੇ ਖਿਲਾਫ ਬਦਦੁਆਈ ਦਿੰਦੇ ਸਨ। ਇਸੇ ਸ਼ੱਕ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਬਾਲਾ ਮਰਦਾਨਾ ਵੀ ਕੈਦ ਹੋ ਗਏ ਅਤੇ ਇਹਨਾਂ ਦੇ ਸਿਰ ਉੱਤੇ ਵੀ ਪੰਡਾ ਚੁਕਾ ਕੇ ਅੱਗੇ ਨੂੰ ਲਾਇਆ ਗਿਆ। ਪਰ ਲੋਕਾਂ ਨੂੰ ਇਉਂ ਦਿਸਿਆ ਕਿ ਬੋਝ ਤਾਂ ਇਹਨਾਂ ਦੇ ਸਿਰ ਤੋਂ ਉੱਚੇ ਉੱਚੇ ਹੀ ਜਾਂਦੇ ਦਿਸਦੇ ਹਨ। ਇਸ ਦੀ ਰਿਪੋਰਟ ਵੀ ਬਾਬਰ ਪਾਸ ਹੋਈ। ਗੁਰੂ ਜੀ ਆਪਣੀ ਅੱਖੀਂ ਕਈ ਬੇਗੁਨਾਹ ਤੇ ਗਰੀਬ ਲੋਕਾਂ ਉੱਤੇ ਇਹ ਕਹਿਰ ਹੋਇਆ ਵੇਖ ਕੇ ਦਰਦ ਨਾਲ ਭਰੇ ਪਏ ਸਨ, ਜਿਸ ਦੇ ਦਿਲ ਦਾ ਦਰਦ ਉਲਾਮੇ ਦੀ ਸ਼ਕਲ ਵਿੱਚ ਆਪਣੇ ਨਿਰੰਕਾਰ ਅੱਗੇ ਇਹ ਸ਼ਬਦ ਨੂੰ ਗਾ ਕੇ ਦੱਸਿਆ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨ ਆਇਆ। ਗੁਰੂ ਜੀ ਦੇ ਇਸ ਇਲਾਹੀ ਨਾਦ ਨੇ ਇਹਨਾਂ ਕੈਦੀਆਂ ਦੇ ਪ੍ਰਬੰਧਕ ਦੀਆਂ ਸੁਰਤਾਂ ਆਪਣੇ ਵੱਲ ਖਿੱਚ ਲਈਆਂ। ਉਹਨਾਂ ਨੂੰ ਆਪਣੇ ਅੰਦਰੋਂ ਹੀ ਕੁਝ ਐਸਾ ਮਹਿਸੂਸ ਹੋਇਆ ਕਿ ਉਹ ਲੋਕ ਬੇਗੁਨਾਹ ਅਤੇ ਖੁਦਾ ਰਸੀਦਾ ਹਨ। ਜਦ ਗੁਰੂ ਜੀ ਨੂੰ ਬਾਬਰ ਦੇ ਪੇਸ਼ ਕੀਤਾ ਗਿਆ ਤਾਂ ਉਹਨਾਂ ਨੂੰ ਦੇਖਦੇ ਹੀ ਉਹਦੇ ਮਨ ਉੱਤੇ ਇੱਕ ਖਾਸ ਤਰ੍ਹਾਂ ਦਾ ਪ੍ਰਭਾਵ ਪਿਆ। ਉਸੇ ਵੇਲੇ ਬਾਬਰ ਨੇ ਗੁਰੂ ਜੀ ਦੀ ਬੰਦ ਖਲਾਸ ਕਰਾ ਕੇ ਕੁਝ ਮਾਰਫਤ ਦੇ ਬਚਨ ਬਿਲਾਸ ਹੋਰ ਵੀ ਕੀਤੇ, ਸੁਣੇ। ਉਹ ਬਹੁਤ ਪ੍ਰਭਾਵਿਤ ਹੋਇਆ ਤੇ ਗੁਰੂ ਜੀ ਦੇ ਆਖੇ ਲੱਗ ਕੇ ਸਾਰੇ ਕੈਦੀਆਂ ਨੂੰ ਛੱਡ ਕੇ ਮਾਲ ਮਤਾ ਵੀ ਮੋੜ ਦਿੱਤਾ ਅਤੇ ਲਾਹੌਰ ਵੱਲ ਨੂੰ ਵਧ ਗਿਆ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ।